ਅੱਜ ਦਮਨ ਜੀ, ਆਪਾਂ ਥੋੜ੍ਹੇ ਜਿਹੇ ਪਿਛੋਕੜ ਵਿੱਚ ਚੱਲੀਏ ਤੇ ਜਦੋਂ ਇਪਟਾ ਦੀ ਲਹਿਰ ਚੱਲੀ ਆ ਤੇ ਉਸ ਨੇ ਪੰਜਾਬੀ ਰੰਗਮੰਚ ਨੂੰ ਇੱਕ ਬਹੁਤ ਵੱਡਾ ਵਿਸਥਾਰ ਦਿੱਤਾ ਹੈ।
ਜੀ। ਬਿਲਕੁਲ।
ਤੇ ਤੁਸੀਂ ਜੋ ਲੋਕ ਪੱਖੀ ਨਾਟਕ ਖੇਡਦੇ ਹੋ ਜਾਂ ਲਿਖਦੇ ਹੋ, ਕੀ ਤੁਹਾਡੀ ਜਿਹੜੀ ਸ਼ੁਰੂਆਤ ਹੈ ਉਹ ਇਪਟਾ ਦੇ ਪ੍ਰਭਾਵ ਨਾਲ ਹੋਈ ਆ ਜਾਂ ਉਹਦੇ ਪਿੱਛੇ ਕੋਈ ਹੋਰ ਕਾਰਨ ਸੀ?
ਨਹੀਂ, ਬਿਲਕੁਲ ਇਪਟਾ ਦੇ ਪ੍ਰਭਾਵ ਨਾਲ ਹੋਈ ਹੈ ਜੀ। ਜਿਵੇਂ ਸਕੂਲਾਂ ਦੇ ਅੰਦਰ ਪਹਿਲਾਂ ਬੱਚਿਆਂ ਨੂੰ ਸ਼ੌਕ ਹੁੰਦਾ, ਉਹ ਤਾਂ ਇੱਕ ਸ਼ੌਕ ਹੀ ਹੁੰਦਾ, ਲੇਕਿਨ ਆਈਡੀਓਲੋਜੀਕਲੀ ਤਾਂ ਮੈਨੂੰ ਇਪਟਾ ਨੇ ਪ੍ਰਭਾਵਿਤ ਕੀਤਾ ਔਰ ਮੈਂ ਛੋਟਾ ਹੁੰਦਾ ਹੀ ਇਸ ਗੱਲ ਨੂੰ ਸਮਝਦਾ ਸੀ। ਉਦੋਂ ਇਪਟਾ ਦਾ ਤਾਂ ਪੰਜਾਬ 'ਚ ਕੋਈ ਬਹੁਤਾ ਨਾਂ ਸੀ ਨਾਂ ਨਹੀਂ ਸੀਗਾ, ਲੇਕਿਨ ਕਮਿਊਨਿਸਟ ਨਾਟਕ ਟੋਲੇ ਪਿੰਡਾਂ ਦੇ ਵਿੱਚ ਨਾਟਕ ਕਰਿਆ ਕਰਦੇ ਸੀ। ਮੈਨੂੰ ਉਹਦੇ ਵਿੱਚ ਆਮ ਤੌਰ ਤੇ ਬੱਚੇ ਦਾ ਰੋਲ ਦਿੱਤਾ ਜਾਂਦਾ ਸੀ। ਜਦੋਂ ਜ਼ਗੀਰਦਾਰੀ ਸਿਸਟਮ ਦੇ ਖਿਲਾਫ ਲੜ ਰਹੀ ਸੀ ਪਾਰਟੀ, ਤਾਂ ਉਦੋਂ ਮੈਨੂੰ ਇੱਕ ਮੁਜ਼ਾਰੇ ਦੇ ਬੇਟੇ ਦਾ ਰੋਲ ਦਿੱਤਾ ਜਾਂਦਾ ਸੀ, ਜਿਹਨੂੰ ਕੁੱਟਮਾਰ ਕਰਦੇ ਨੇ ਉਹਦੇ ਗੁੰਡੇ ਤੇ ਇਸ ਤਰ੍ਹਾਂ ਕਰਕੇ। ਸੋ ਮੇਰੀ ਜਿਹੜੀ ਸ਼ੁਰੂਆਤ ਹੈ ਬਿਲਕੁਲ ਇਪਟਾ ਦੇ ਵਿੱਚੋਂ ਹੀ ਪੈਦਾ ਹੋਈ ਹੈ ਤੇ ਮੇਰੇ ਉੱਤੇ ਕਾਫੀ ਸਾਰਾ ਪ੍ਰਭਾਵ ਜੋਗਿੰਦਰ ਬਾਹਰਲੇ ਦਾ, ਤੇਰਾ ਸਿੰਘ ਚੰਨ ਹੋਰਾਂ ਦਾ, ਈਵਨ ਨਰਿੰਦਰ ਦੋਸਾਂਝ ਦਾ, ਉਹਨਾਂ ਲੋਕਾਂ ਦੇ ਮੈਂ ਨਾਟਕ ਦੇਖੇ, ਮੈਂ ਬੜਾ ਪ੍ਰਭਾਵਿਤ ਹੋਇਆ ਔਰ ਮੈਂ ਆਈਡੀਓਲੋਜੀਕਲੀ ਵੀ ਔਰ ਕਲਾਤਮਕ ਤੌਰ ਤੇ ਦੋਵੇਂ ਤਰ੍ਹਾਂ ਇਪਟਾ ਤੋਂ ਹਰ ਤਰ੍ਹਾਂ ਪ੍ਰਭਾਵਿਤ ਹਾਂ।
ਤੁਸੀਂ ਲੋਕ ਨਾਟਕਾਂ ਦੀ ਪੇਸ਼ਕਾਰੀਆਂ ਕਰਦੇ ਹੋ, ਲਿਖਦੇ ਹੋ, ਲੋਕਾਂ ਦੇ ਨਾਲ ਜੁੜੇ ਹੋਏ ਹੋ, ਤੁਹਾਨੂੰ ਕਿਸ ਤਰ੍ਹਾਂ ਦਾ ਇਹ ਅਨੁਭਵ ਤੇ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਕਿ ਤੁਸੀਂ ਲੋਕਾਂ ਦੇ ਨਾਲ ਜੁੜ ਕੇ ਪ੍ਰਾਪਤੀਆਂ ਕੀਤੀਆਂ ਨੇ, ਜਾਂ ਜਾਂ ਤੁਸੀਂ ਅਗਰ ਲੋਕਾਂ ਦੇ ਨਾਲ ਨਾ ਜੁੜਦੇ, ਹੋਰ ਤਰ੍ਹਾਂ ਦੇ ਨਾਟਕ ਖੇਡਦੇ, ਫਿਰ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ?
ਮੇਰੇ ਖਿਆਲ 'ਚ ਜਿਹੜਾ ਨਾਟਕ ਕਲਾ ਹੈ, ਇਹ ਮਨੁੱਖ ਦੀ ਪ੍ਰਿਮਿਟਿਵ, ਜਿਹਨੂੰ ਆਪਾਂ ਕਹਿੰਦੇ ਹਾਂ, ਆਦਿ ਕਲਾ ਦਾ ਹਿੱਸਾ ਹੈ ਤੇ ਲੋਕਾਂ ਦੇ ਨਾਲ ਸਦਾ ਹੀ ਰਿਹਾ, ਸਦੀਵੀ ਰਿਹਾ। ਔਰ ਮੈਂ ਸਮਝਦਾ ਕਿ ਥੀਏਟਰ ਨੂੰ ਜੇ ਕੋਈ ਜੀਵੰਤ ਰੱਖ ਸਕਿਆ ਤਾਂ ਲੋਕ ਹੀ ਰੱਖ ਸਕੇ ਨੇ। ਬਹੁਤ ਸਾਰਾ ਕੁਝ ਸੰਸਾਰ ਦੇ ਵਿੱਚ ਕਈ ਥਾਵਾਂ ਦੇ ਉੱਤੇ ਮੈਨੂੰ ਨਾਟਕ ਦੇਖਣ ਦਾ ਮੌਕਾ ਮਿਲਿਆ। ਕਿਤੇ ਵੀ ਸਰਕਾਰਾਂ ਨੇ ਨਾਟਕ ਨੂੰ ਬਹੁਤੀ ਥਾਂ ਨਹੀਂ ਦਿੱਤੀ, ਨਾ ਹੀ ਮਦਦ ਕੀਤੀ ਹੈ। ਇਹ ਹੈ ਹੀ ਲੋਕਾਂ ਦੇ ਸਿਰ ਤੇ ਰਿਹਾ। ਉਹਦਾ ਕਾਰਨ ਇਹ ਹੈਗਾ ਕਿ ਨਾਟਕਾਂ ਦੇ ਅੰਦਰ ਜਿਹੜਾ ਇੱਕ ਕਟਾਕਸ਼ ਹੈ, ਜਿਹੜਾ ਆਪਣੇ ਯੁੱਗ ਦੇ ਵਿੱਚ ਗਲਤ ਹੋ ਰਿਹਾ ਹੈ, ਉਹਨੂੰ ਜਦ ਲਿਆ ਕੇ ਸਾਹਮਣੇ ਪੇਸ਼ ਕਰਦਾ ਤਾਂ ਸਰਕਾਰਾਂ ਵੀ ਭੱਜ ਜਾਂਦੀਆਂ ਨੇ। ਸੋ ਇਸ ਲਈ ਮੈਂ ਆਮ ਤੌਰ ਤੇ ਦੇਖਿਆ ਕਿ ਲੋਕ ਹੀ ਇਸ ਨੂੰ ਜਿਉਂਦਾ ਰੱਖ ਸਕਦੇ ਨੇ ਔਰ ਮੈਂ ਸਮਝਦਾ ਕਿ ਲੋਕਾਂ ਦੀ ਹੀ ਕਲਾ ਹੈ ਔਰ ਲੋਕਾਂ ਲਈ ਬਣੀ ਕਲਾ ਹੈ ਔਰ ਲੋਕਾਂ ਤੋਂ ਬਿਨਾਂ ਨਾਟਕ ਕਦੇ ਵੀ ਸਰਵਾਈਵ ਨਹੀਂ ਕਰ ਸਕਦਾ, ਕਦੇ ਵੀ ਜਿਉਂਦਾ ਨਹੀਂ ਰਹਿ ਸਕਦੀ ਨਾਟਕ ਕਲਾ ਔਰ ਰੰਗਮੰਚ ਕਲਾ। ਇਹ ਮੇਰਾ ਵਿਸ਼ਵਾਸ ਹੈ।
ਕੀ ਤੁਸੀਂ ਇਹ ਮਹਿਸੂਸ ਕਰਦੇ ਹੋ ਜੋ ਤੁਸੀਂ ਲੋਕਾਂ ਦੇ ਨਾਟਕ ਖੇਡੇ ਨੇ, ਲੋਕਾਂ ਵੱਲੋਂ ਤੁਹਾਨੂੰ ਉਹ ਪਿਆਰ ਤੇ ਸਤਿਕਾਰ ਮਿਲਿਆ, ਕੀ ਤੁਸੀਂ ਇਹਦੇ ਨਾਲ ਸੰਤੁਸ਼ਟ ਹੋ?
ਹਾਂ, ਮੈਂ ਬਹੁਤ ਸੰਤੁਸ਼ਟ ਹਾਂ। ਮੈਨੂੰ ਸਾਰੀ ਸੰਤੁਸ਼ਟੀ ਇਹ ਹੈ ਕਿਉਂਕਿ ਜਦੋਂ ਮੇਰਾ ਆਸ਼ਾ ਇਹ ਬਣ ਗਿਆ ਕਿ ਮੈਂ ਨਾਟਕ ਲੋਕਾਂ ਲਈ ਕਰਨਾ ਹੈ ਔਰ ਲੋਕਾਂ ਨੇ ਜਦ ਇਹਨੂੰ ਰਿਸਪੌਂਡ ਕੀਤਾ, ਲੋਕਾਂ ਨੇ ਆਪਣਾ ਜ਼ਾਹਰ ਕੀਤਾ ਕਿ ਇੱਕ ਇੱਕ ਵਧੀਆ ਕੰਮ ਕਰ ਰਿਹਾ, ਇਦੋਂ ਵੱਡਾ ਸਨਮਾਨ, ਐਡੋ ਵੱਡਾ ਇਨਾਮ ਮੇਰੇ ਲਈ ਕੋਈ ਨਹੀਂ ਕਿ ਜੋ ਮੈਂ ਕਰ ਰਿਹਾ ਲੋਕਾਂ ਲਈ ਕਰ ਰਿਹਾ ਤੇ ਲੋਕਾਂ ਨੇ ਉਸ ਦਾ ਜਿਹੜਾ ਪ੍ਰਤੀਕਰਮ ਦਿੱਤਾ ਉਹ ਮੇਰੇ ਲਈ ਬਹੁਤ ਵੱਡਾ, ਬਹੁਤ ਹੀ ਵੱਡਾ ਮਾਣ ਤੇ ਸਨਮਾਨ ਹੈ।
ਤੇ ਇੱਕ ਆਖਰੀ ਸਵਾਲ ਹੋਰ, ਅੱਜ ਜੋ ਅਜਮੇਰ ਸਿੰਘ ਔਲਖ ਜੀ ਦਾ ਸਨਮਾਨ ਹੋ ਰਿਹਾ, ਉਹ ਵੀ ਲੋਕ ਪੱਖੀ, ਖਾਸ ਕਰਕੇ ਉਹਨਾਂ ਨੇ ਪੇਂਡੂ ਕਿਸਾਨੀ ਤੇ ਪੇਂਡੂ ਮਜ਼ਦੂਰ ਵਰਗ ਦੇ ਲੇਖ ਲਿਖੇ ਨੇ, ਆਪਣੇ ਨਾਟਕ ਖੇਡੇ ਨੇ ਤੇ ਲਿਖੇ ਨੇ, ਤੇ ਉਹਨਾਂ ਦੇ ਸਨਮਾਨ ਦੇ ਵਿੱਚ ਤੁਸੀਂ ਕੁਝ ਸ਼ਬਦ ਕਹੋ।
ਮੈਨੂੰ ਬਹੁਤ ਖੁਸ਼ੀ ਹੋਈ ਹੈ। ਮੈਂ ਪਹਿਲਾਂ ਵੀ ਸ਼ਾਇਦ ਜ਼ਿਕਰ ਕਰ ਚੁੱਕਿਆ ਕਿ ਇਹ ਸਿਰਫ ਅਜਮੇਰ ਸਿੰਘ ਹੋਰਾਂ ਦਾ ਹੀ ਸਨਮਾਨ ਨਹੀਂ, ਇਹ ਪੰਜਾਬੀ ਰੰਗਮੰਚ ਦਾ ਸਨਮਾਨ ਹੈ, ਇਹ ਪੰਜਾਬੀ ਨਾਟਕ ਕਲਾ ਦਾ ਸਨਮਾਨ ਹੈ ਔਰ ਸਾਰੇ ਰੰਗਕਰਮੀਆਂ ਦਾ ਸਨਮਾਨ ਹੈ। ਉਹਨਾਂ ਨੇ ਬਹੁਤ ਕੰਮ ਕੀਤਾ, ਲਗਾਤਾਰ ਕੰਮ ਕੀਤਾ। ਮੈਨੂੰ ਬਹੁਤ ਪੁਰਾਣੇ ਵਾਕਫ ਨੇ ਮੇਰੇ। ਮੈਂ ਕਈ ਜਗ੍ਹਾ ਤੇ ਉਹਨਾਂ ਦੇ ਨਾਟਕ ਕਲਾ ਦੀ ਜੱਜਮੈਂਟ ਵੀ ਕਰਦੇ ਰਹੇ ਹਾਂ, ਜਦੋਂ ਉਹ ਯੂਥ ਫੈਸਟੀਵਲ ਦੇ ਵਿੱਚ ਆਪਣੇ ਨਾਟਕ ਦੇ ਲਿਆ ਕਰਦੇ ਸੀ ਜਾਂ ਭਾਸ਼ਾ ਭਾਸ਼ ਲਿਆ ਕਰਦੇ ਸੀ, ਉਦੋਂ ਮੈਂ ਬਹੁਤੇ ਨਾਟਕ ਉਹਨਾਂ ਦੇ ਐਜ਼ ਜੱਜ ਦੇਖੇ ਨੇ ਤੇ ਕੁਝ ਕੁ ਮੈਂ ਉਹਨਾਂ ਦੀ ਕਲਾ ਉਹਨਾਂ ਦੇ ਆਪਣੇ ਕੋਲੋਂ ਵੀ ਦੇਖੀ ਹੈ, ਜਿਹਦੇ ਵਿੱਚ ਉਹ ਖੁਦ ਵੀ ਸ਼ਾਮਲ ਸੀ ਤੇ ਉਹਨਾਂ ਦੇ ਘਰੋਂ ਵੀ ਸ਼ਾਮਲ ਸੀਗੇ। ਸੋ ਮੈਨੂੰ ਬੜਾ ਮਾਣ ਤੇ ਅੱਜ ਖੁਸ਼ੀ ਹੋ ਰਹੀ ਹੈ ਕਿ ਮੈਂ ਉਸ ਮੌਕੇ ਦੇ ਉੱਪਰ ਇੱਥੇ ਆ ਸਕਿਆ, ਜੁੜ ਸਕਿਆ ਤੇ ਮੈਂ ਆਪਣੇ ਅੱਖੀਂ ਤੇ ਆਪਣੇ ਕੰਨਾਂ ਦੇ ਨਾਲ ਉਸ ਸ਼ਖਸ ਦਾ, ਜਿਹੜਾ ਪੰਜਾਬੀ ਰੰਗਮੰਚ ਨਾਲ ਬਹੁਤ ਆਪਣਾ ਜੁੜਿਆ ਹੋਇਆ ਹੈ ਔਰ ਬੜਾ ਆਪਣਾ ਜਿਸ ਨੇ ਉਸ ਦੇ ਅੰਦਰ ਬੜਾ ਵੱਡਾ ਯੋਗਦਾਨ ਦਿੱਤਾ, ਮੈਂ ਉੱਥੇ ਹਾਜ਼ਰ ਹਾਂ। ਮੈਨੂੰ ਬੜਾ ਮਾਣ ਹੈ ਇਸ ਗੱਲ ਦੇ ਉੱਪਰ।